ਗੁੱਡ ਆਫਟਰਨੂਨ ਜੀ, ਅੱਜ ਹੈਗੀ 29 ਅਗਸਤ ਤੇ ਆਪਣਾ ਡੇਲੀ ਵਲੌਗ ਡੇ 10। ਅੱਜ 10ਵਾਂ ਦਿਨ ਹੈ ਜੀ ਆਪਣਾ ਡੇਲੀ ਵਲੌਗ ਦਾ। ਤੇ ਅੱਜ 10ਵੇਂ ਦਿਨ ਤੇ ਆਪਾਂ ਪਹੁੰਚੇ ਆ ਜਿਊਣਾ ਮੌੜ ਜੀ ਦੇ ਪਿੰਡ ਮੌੜ। ਹਾਂਜੀ, ਤਾਂ ਮੌੜ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਆਪਾਂ ਜਿਊਣਾ ਮੌੜ ਦੀ ਸਮਾਧ ਤੇ ਮੱਥਾ ਟੇਕੀਏ, ਤਾਂ ਤੁਹਾਨੂੰ ਦਰਸ਼ਨ ਕਰਾਉਣੇ ਜੀ ਜਿਊਣਾ ਮੌੜ ਦੀ ਸਮਾਧ ਦੇ। ਇਹ ਹੈ ਜੀ ਜਿਊਣਾ ਮੌੜ ਦੀ ਸਮਾਧ। ਜਿਊਣਾ ਮੌੜ ਦਾ ਬੁੱਤ ਬਣਾਇਆ ਹੈ ਉਰੇ। ਤੇ ਉਰੇ ਮੌਣਾ ਪਿੰਡ ਆਪਾਂ ਕਿਆ ਤੋਂ ਆਏ ਆ ਤੇ ਅੱਗੇ ਤੁਹਾਨੂੰ ਦੱਸਦੇ ਆ। ਤਾਂ ਹੁਣ ਆਪਾਂ ਚੱਲੇ ਆ ਇੱਕ ਸਰਪ੍ਰਾਈਜ਼ ਲਈ, ਦੱਸਦੇ ਆ ਅੱਜ ਮੌੜ ਪਿੰਡ ਕਿਉਂ ਆਏ ਆਪਾਂ। ਬਸ ਥੋੜੇ ਹੀ ਟਾਈਮ ਦੇ ਵਿੱਚ ਉਹ ਅਨਮੋਲ ਚੀਜ਼ ਆਪਣੇ ਸਾਹਮਣੇ ਹੋਊਗੀ ਤੇ ਅੱਜ ਜ਼ਬਰਦਸਤ ਚੀਜ਼ ਬਸ ਆਪਣੇ ਸਾਹਮਣੇ ਆਉਣ ਵਾਲੀ ਹੈ। ਤਿਆਰੀ ਹੋ ਰਹੀ ਹੈ ਇਹਦੀ। ਦਿਲ ਦੀਆਂ ਧੜਕਣ ਸਾਂਭ ਕੇ, ਦਿਲ ਧੱਕ ਧੱਕ ਕਰਦਾ, ਦਿਲ ਧੱਕ ਧੱਕ ਕਰਦਾ। ਬਸ ਕੁਛ ਕੁ ਪਲਾਂ 'ਚ ਆਪਣੇ ਸਾਹਮਣੇ।
ਤੇਰੀ ਫੋਟੋ ਕਦੋਂ ਦੀ ਖਿੱਚਣੀ? ਉਹ ਨੌ ਜਾਂ ਵੱਢਣਾ ਨਾ ਮਾਰ।
ਤਿਆਰ ਕਰ ਲਿਆ ਇਹ ਚੋਬਰ। ਇਹ ਬਰੱਸ਼ ਵੱਜ ਰਹੇ ਨੇ, ਤਿਆਰ ਹੋ ਰਿਹਾ ਹੁਣ ਪੂਰਾ।
ਵੱਡੇ ਛਾਲ ਮਾਰ ਕੇ, ਛਾਲ ਮਾਰ ਕੇ, ਛਾਲ ਮਾਰ ਕੇ। ਤੇ ਬੇਅੰਤ ਵੀਰਾ, ਬੇਅੰਤ ਟੁੱਲੇ ਵਾਲੀ ਨੇ। ਵੱਡੇ ਵੀਰੇ, ਤੁਸੀਂ ਵੀ ਕਰਨੀ ਆ ਸਵਾਰੀ? ਆ ਤੁਹਾਡਾ ਸ਼ਾਟ, ਤੁਹਾਡੀ ਸ਼ਾਟ ਲੈਣੇ ਨੇ ਬਲੌਗ ਵਿੱਚ, ਤੁਹਾਡੇ ਵਾਲੇ ਸ਼ਾਟ ਹੀ ਚੱਲਣੇ ਨੇ। ਵੱਡਾ ਭਰਾ ਮੇਰਾ ਟੌਪ ਦਾ ਰੇਡਰ ਆ, ਇਹਦੀ ਰਾਈਟ ਇਹਦੀ ਵੀ ਚੰਗੀ ਬਣ
ਖੇਡਦਾ ਨਹੀਂ ਪਹਿਲਾਂ
ਹਾਂ। ਇਹ ਗੱਲ ਸੀ, ਭੱਜਿਆ ਜਾਂਦਾ ਉੱਡ ਕੇ, ਜੱਫਾ ਲਾਉਣਾ ਪੈਂਦਾ ਸੀਗਾ। ਟੌਪ ਦਾ ਰਾਈਡਰ ਹੈ ਜੀ ਆਪਣਾ ਭਰਾ, ਬਹੁਤ ਸੋਹਣੀ ਘੋੜਸਵਾਰੀ ਕਰਦਾ ਵੀਰੇ। ਆ ਵੀ ਵੀਰੇ ਦੇ ਢਿੱਲੋਂ 1911 ਹਨਾ ਵੀਰੇ, ਢਿੱਲੋਂ 1911 ਇੰਸਟਾ ਦੇ ਉੱਤੇ ਢਿੱਲੋਂ 1911 ਆਈਡੀ ਹੈ ਵੀਰੇ ਇੰਸਟਾਗ੍ਰਾਮ ਤੇ, ਉੱਥੇ ਦੇਖੋ ਵੀਰੇ ਦੀ ਰਾਈਡਿੰਗ ਵੀਰੇ ਦੀ ਪੂਰੀ ਟੌਪ।
ਇੱਕ ਦਿਨ ਬਲੌਗ ਚ ਚੈੱਕ ਕਰ ਲਿਓ ਮੇਰੀ ਰਾਈਡਿੰਗ।
ਮਾਲਸ਼ਾਂ ਹੋ ਰਹੀਆਂ ਨੇ। ਉਹ ਜ਼ੋਰ ਲਾ ਕੇ ਕਰੋ।
ਸੁੰਬਾਂ ਦੇ ਉਰੀ ਲਾ, ਸੁੰਬਾਂ ਦਾ ਸ਼ਾਟ
ਆ ਜੰਮ ਲਾਈ ਦਾ ਕੀ ਫਾਇਦਾ ਤੁਹਾਡੀ ਦਾ।
ਮਿੱਟੀ ਮੁੱਟੀ ਚੜ ਗਈ ਫੇਰ ਔਖਾ ਹੋ ਜਾਊਗਾ। ਸੁੰਬਾਂ ਦਾ ਸ਼ਾਟ ਦਾ ਉਰੀ ਲੈ ਲਾ, 70 ਤੇ ਲੈ ਲਾ।
ਥੋੜਾ ਲਾ ਦਈਏ। ਆ ਲਿਆ ਫੜਾ
ਬਲਕਾਰ ਦੋ ਕੁ ਹੱਥ ਲਾ ਕੇ ਚੁੱਪ ਕਰ ਗਿਆ ਹੈ ਬਲਕਾਰ।
ਆਹ ਦੇਖ ਇੰਨੇ
ਜਾਦੂ ਵਾਲੇ ਹੱਥ ਨੇ ਇੰਨੇ ਹੀ ਵਾਧੂ ਆ।
ਜਾਦੂ ਵਾਲੇ ਹੱਥ ਨੇ।
ਆਹ ਜਾਦੂ ਵਾਲੇ ਹੱਥ ਨੇ ਸਾਡੇ। ਉਹ ਚੱਕੀ, ਉਹ ਸੀਰਮ ਦੇ ਚੱਕੀ।
ਮਨਦੀਪ ਦੇ ਹੱਥ ਵੱਡੇ ਨੇ, ਇਹਨੇ ਦੂਰ ਤੱਕ ਮਾਰ।
ਬਾਗ ਬਾਗ ਲੈਂਦੇ ਵੀਰੇ ਜੀ।
ਕਿਵੇਂ? ਆਹ ਉਹ ਨਹੀਂ ਯਾਰ, ਉਹ ਸੀਰਮ ਦੇ ਚੱਕ।
ਮਨਦੀਪ ਵੀਰ, ਮਨਦੀਪ ਵੀਰਾ ਦਾ ਛਾਲ ਐ ਸੇਵਾ ਕਰਨੀ ਪੈਂਦੀ ਹੈ ਬਈ, ਇਹ ਰੱਖਣੇ ਆ ਜਾਨਵਰ।
ਆ ਸੇਮ ਜਿਹੇ ਕਲਰ ਦੀ ਹੋਇਆ ਕੀ ਲੈਣਾ? ਆ ਸੀਰਮ ਜਿਹਾ। ਹਾਂ ਹਾਂ।
ਹੁਣ ਆਪਾਂ ਆ ਗਏ ਮੋੜਾ ਦੇ ਖੇਡ ਸਟੇਡੀਅਮ 'ਚ।
ਜਿਹੜਾ ਬੰਦਾ ਨਾ ਮਗਰ ਨੀਤ ਰੱਖਦਾ ਕਿਸੇ ਚੀਜ਼ 'ਚ, ਉਹ ਬੜੀ ਵੱਡੀ ਮਾੜੀ ਗੱਲ ਆ।
ਹੁਣ ਉਰੇ ਕਰਾਂਗੇ horse riding ਤੇ ਦਿਖਾਉਣੇ ਆ ਤੁਹਾਨੂੰ ਘੈਂਟ ਜਿਹੀ ਕਲਿੱਪ।
ਕਿਸੇ ਚੀਜ਼ ਤੇ ਨੀਤ ਨਹੀਂ ਰੱਖਣੀ ਚਾਹੀਦੀ।
ਤੇ ਮੇਰੇ ਨਾਲ ਬੈਠਾ ਵੀਰਾ। ਵੀਰੇ ਤੁਹਾਡਾ ਗੁੱਡ ਨੇਮ?
ਸ਼ਾਹ ਮੁਹੰਮਦ।
ਸ਼ਾਹ ਮੁਹੰਮਦ। ਤੇ ਕਿਹੜੇ ਪਿੰਡੋਂ ਵੀਰੇ?
ਮੌੜਾ ਤੋਂ ਵੀਰੇ।
ਮੋੜਾ ਦੀ। ਓਕੇ ਓਕੇ,
ਹਾਂਜੀ ਹਾਂਜੀ ਵੀਰੇ।
ਇਹ ਫੋਟੋਗ੍ਰਾਫਰ ਨੇ ਵੀਰੇ ਹੁਣੀ।
ਠੀਕ ਹੈ ਵੀਰੇ, ਠੀਕ। ਓਕੇ, ਠੀਕ ਹੈ, ਠੀਕ ਹੈ ਵੀਰੇ। ਉਹਨਾਂ ਦਾ ਮੋੜਾ ਹੀ ਫੋਟੋਗ੍ਰਾਫ ਉਹ ਵੀਰੇ ਸਟੂਡੀਓ?
ਇਹ ਨਹੀਂ ਨਹੀਂ, ਮੈਂ ਬੇਅੰਤ
ਬੇਅੰਤ ਨਾਲ ਆ ਬਾਈ।
ਨਹੀਂ ਨਹੀਂ,
ਤੁੱਲੇਵਾਲ ਦੇ ਨਾਲ ਹੁੰਨਾ ਵੀਰੇ।
ਓਕੇ, ਬੇਅੰਤ ਟੁੱਲੇ ਵਾਲੇ ਵੀਰੇ ਦੇ ਨਾਲ ਹੁੰਦਾ ਵੀਰਾ, ਊਂ ਵੀਰੇ ਦਾ ਪਿੰਡ ਮੋੜਾ ਵਾ।
ਜੀ ਹਾਂਜੀ। horse ਫੋਟੋਗ੍ਰਾਫੀ, ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਤੇ ਆ ਮੋੜਾਂ ਦਾ ਗਰਾਊਂਡ, ਹਰ ਪਿੰਡ 'ਚ ਐਵੇਂ ਗਰਾਊਂਡ ਹੋਣਾ ਚਾਹੀਦਾ ਯਾਰ, ਆਪਣੇ ਯੂਥ ਨੂੰ ਖੇਡਾਂ ਨਾਲ ਜੋੜਨ ਦੇ ਲਈ, ਨਸ਼ੇ ਪੱਤੇ ਤੋਂ ਬਚਾਉਣ ਦੇ ਲਈ। ਨਾਲੇ ਜਿਹੜਾ ਅਹਿਸਾਸ ਉਰੇ ਆ ਕੇ ਆ ਰਿਹਾ ਨਾ, ਉਹ ਨਜ਼ਾਰਾ ਹੀ ਵੱਖਰਾ, ਉਹ ਸਮਝਾ ਹੀ ਨਹੀਂ ਸਕਦੇ।
ਤਾਂ ਜੀ ਹੁਣ ਘੋੜੇ ਦਾ ਸ਼ੂਟ ਚੱਲ ਰਿਹਾ ਉਰੇ ਤੇ ਸ਼ੂਟ ਕਰਿਆ ਜਾ ਰਿਹਾ ਵਾ ਬੇਅੰਤ ਟੁੱਲੇ ਵਾਲੀਆ ਵੀਰੇ ਵੱਲੋਂ। ਵੀਰਾ ਵੀ ਬਲੌਗਰ ਆ। ਆਹ ਸਾਰੀ ਸ਼ੂਟ ਤੋਂ ਬਾਅਦ ਆਪਾਂ ਵੀਰੇ ਨੂੰ ਮਿਲਾਂਗੇ, ਵੀਰੇ ਨਾਲ ਗੱਲਬਾਤ ਵੀ ਕਰਾਂਗੇ ਤੇ ਲਵਾਂਗੇ ਕੁਝ ਟਿਪਸ। ਤਾਂ ਜੀ ਇਹ ਆ ਵਿਊ, ਪਿੰਡਾਂ 'ਚ ਰਹਿਣ ਦਾ ਸਵਾਦ ਵੈਸੇ ਇਹ ਹੈਗਾ।
Let's go. I wake up to a little bit of drool on my pillow, feel like it's gonna be a bad day. Yeah, I'm tired of shit, and the coffee ain't hit yet, damn, ain't that great. I don't wanna go to work, cause my boss is a jerk, and I'm not even that paid. I need a change in my life, cause I don't feel alive, and there's nothing that makes me happy. Oh, hold my beer for a minute. I'm about to quit my job, cash in for a ticket. I'm going on a trip and I don't plan to visit. I'm gonna stay there till I feel like I'm winning, oh. And this is just the beginning. I need a big change, help me feel like living. I need a big swing, home runs I'm hitting, and I'll never look back, moving on till I get it all. And we all got dreams, we all want things, but what you gonna do for it? How you gonna move for it? What you gonna be? And do you believe you could do anything? But what you gonna do for it? How you gonna move for it? What you gonna be?
ਚੌਬਰ ਦੇ ਐਕਸ਼ਨ ਸੀ। ਇਹ ਰੇਡ ਪੈਂਦੀ ਹੈ।
ਜੰਮੇ ਦਾ ਅੱਜ ਤੱਕ ਤਿਆਰ ਕਰਿਆ ਹੋਇਆ।
ਇਹ
ਆਹ ਘੋੜਾ ਇੱਕ ਆਪਣੇ ਕੋਲੇ, ਇਹ ਭਰਨੇ ਵਾਲੇ ਬਾਜ ਦਾ ਗਾ।
ਲੈ ਆਇਆ। ਹੁਣ ਦੇਖਦੇ ਆ ਮੁੰਡਾ ਇਹ ਕੀ ਐਕਸ਼ਨ ਪਾਉਂਦਾ, ਪਰ ਪਹਿਲੇ ਵਾਲੇ ਨੇ ਬੜੇ ਐਕਸ਼ਨ ਪਾਏ।
ਦਲੇਰ ਬਹੁਤ ਵਧੀਆ, ਉੱਚਾ ਹੁੰਦਾ ਜਾਂਦਾ ਘੋੜਾ, ਚੰਗਾ। ਇਹਨਾਂ ਤਾਂ ਵੱਡਾ ਮੇਰੇ ਹਿਸਾਬ ਨਾਲ, ਪਰ ਨਹੀਂ ਇਹ 5 ਸਾਲਾਂ ਦਾ ਇਹ। ਇਹਦਾ ਹਾਣੀ ਹੋਈ ਆ ਫਿਰ। ਇਹ ਹੈਗਾ ਮੇਰੇ ਕੋਲ ਜਨਮ ਦੀਆਂ ਫੋਟੋਆਂ ਵੀ ਹੈਗੀਆਂ ਨੇ।
ਇਹ ਪੈਂਦੀ ਹੈ ਰੇਡ। ਉਹ ਇਹ ਦੇਖੋ।
ਆਹ ਬਲਕਾਰ ਨੇ ਇਹਦਾ ਮੇਰੇ ਨਾਲ ਪਤਾ ਕੀ ਕੀਤਾ, ਜਿਹੜਾ ਇਹਦੇ ਕੋਲ ਭੱਜਦਾ ਸੀ ਘੋੜਾ, ਆਹ
ਇਹ
ਹਾਂ ਹਾਂ।
ਅਸੀਂ ਕੱਢ ਲਿਆ। ਜਿਵੇਂ ਅੱਜ ਵਾਲੇ ਟਾਈਮ ਜਿਵੇਂ ਬੱਦਲ ਜਿਹੇ ਸੀ, ਐਂ ਜੇ ਬੱਦਲ ਸੀ, ਇਹ ਭੱਜਦਾ ਸੀ, ਲਾਇਆ ਹੋਇਆ ਸੀ, ਇਹਦੇ ਤੇ ਲੱਗਿਆ ਹੋਇਆ ਸੀ।
ਇਹ ਆ ਲੈ, ਆ ਤੇਰੀ, ਆ ਤੇਰੀ, ਆ ਤੇਰੀ, ਨਿਕਲ ਗਿਆ।
ਸਾਡੇ ਜਾਣ ਤੇ ਮੈਨੂੰ ਉੱਤੇ ਬਿਠਾ ਕੇ ਫੜ ਰੱਸਾ ਛੱਡ ਕੇ ਨਾ, ਚੱਲ ਪੁੱਤਰਾ, ਐਂ ਮਾਰਦੀ ਵੀ ਭੈਣ ਦੇ ਮੈਨੂੰ ਤਾਂ ਹੀ ਪਤਾ ਲੱਗਿਆ ਕਿ ਨਿਕਲ ਗਿਆ।
ਖਿੱਚ ਲਈ ਟਾਪ ਹਣੇ।
ਮੈਂ ਹੁਣ ਮੈਂ ਵੀ ਨਾ ਹਿੱਲਾਂ ਜ਼ਮੀਨ
ਘੋੜਾ ਸਹੀ ਸੀ ਉਹ, ਸਵਾਰਾਂ ਕਰਕੇ ਵਿਗੜਿਆ ਉਹ।
ਹੈਂ।
ਸਵਾਰ ਜਿਹੜੇ ਆਪਣੇ ਉੱਥੇ ਬੈਠਦੇ ਨੀ ਰੇਸਾਂ 'ਚ, ਸਵਾਰ ਇਹ ਮੇਰੇ ਸਾਲੇ ਲੱਛਣ ਕਰਦੇ ਤੇ।
ਹਾਂ ਹਾਂ, ਭਜਾਇਆ ਨਹੀਂ ਉਹਨਾਂ ਨੇ, ਮਾਰ ਕੇ ਨਹੀਂ ਭਜਾਇਆ।
ਭਜਾਇਆ ਵੀ ਨਹੀਂ, ਜਦੋਂ ਘੋੜਾ ਨੰਬਰ ਚੱਕਣ ਲੱਗੇ ਸਾਰੇ ਲੱਛਣ ਕਰਨ ਲੱਗ ਤੇ ਸਾਡੇ ਸਾਹਮਣੇ ਹੀ ਕਰੇ ਨੇ। ਜਿੱਦੇ ਜਿੱਦੇ ਲਾਸਟ ਰੇਸ ਲਾਈ ਇਹਨੇ,
ਪੇਸ ਮਿਸ ਉਹਨਾਂ ਨੇ। ਹਾਂ,
ਇਹ ਗਿੱਟ ਦਾ ਪੀੜ
ਉਹਦੇ ਬਹੁਤ ਲੱਛਣ ਕਰੇ ਨੇ ਉਹਨਾਂ ਨੇ।
26 ਸੀ ਉਹਨਾਂ ਨੇ।
ਆ, ਲਾਲੀ ਲਾਲੀ ਕੈਂਚੀ ਲਾਲੀ।
ਜਦੋਂ ਅਸੀਂ ਕਿਹਾ ਸਾਡਾ ਪਹਿਲੇ ਰਾਊਂਡ 'ਚ ਆ ਗਿਆ, ਦੇਖਿਆ ਘੋੜਾ ਭਜਾਓ ਸਾਡਾ।
ਹਾਂ,
ਖੜ ਜਾ ਬਈ, ਇਹਦਾ ਭਜਾਇਆ ਵਾ, ਖੜ ਜਾ ਬਈ, ਉਹਦਾ ਭਜਾਇਆ ਵਾ, ਖੜ ਜਾ ਬਈ, ਉਹਦਾ ਭਜਾਇਆ ਵਾ।
ਆਓ ਬਸ ਸਾਲੇ ਫੁੱਦੂ ਗੱਲਾਂ ਕਰਨ ਲੱਗ ਜਾਂਦੇ ਨੇ।
ਐਂ ਕਰਦੇ ਬਈ, ਉਵੇਂ ਕਰਦੇ ਬਈ, ਐਵੇਂ ਕਰਦੇ ਬਈ, ਖੜ ਜਾਓ।
ਮੁੰਡਾ ਤਕੜਾ ਬਾਈ। ਇਹ ਮੁੰਡਾ ਗਿਆ, ਆਹ ਮੁੰਡਾ ਪਾਉਂਦਾ ਐਕਸ਼ਨ।
ਆਹ ਗੱਲਾਂ ਕਰਦੇ ਨੇ,
ਚਲੋ ਆ ਜਾਓ ਓਏ। ਉਹ ਆਓ ਕਾਠੀ ਬਿਠਾਓ ਯਾਰ, ਮੈਂ ਤਾਂ ਬਹੁਤ ਫਿਰ ਮੈਂ ਬਾਅਦ ਚ ਵੀ ਜਾ ਕੇ ਆਇਆ।
ਆਹ ਗੱਲਾਂ ਕਰਦੇ ਨੇ।
ਉਹ ਉਧਰ ਜਾਇਆ ਪਿੱਛੇ।
ਫਿਰ ਮੈਂ ਤਾਂ ਮਾਰ।
ਹਟ ਜਾ, ਉਹ ਰੇਡ ਪੈਂਦੀ ਆ ਉਸੇ ਰੇਡ ਉਹਦੇ ਉੱਧਰ।
ਕੌਡੀ ਵਾਲੇ ਦੀ ਬਣਾ ਰਹੇ ਨੇ, ਅਸੀਂ ਐਵੇਂ ਉਹ ਕਰੀ ਜਾਂਦੇ ਵਿੱਚ। ਨਾ ਨਾ, ਰਹਿਣ ਦੇ,
ਇਹ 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 ਇਹ
ਟਾਈਮ ਬਹੁਤ ਲੱਗ ਜਾਣਾ।
ਬਹੁਤ ਸੋਹਣਾ ਦਿਨ ਨਿਕਲਿਆ ਯਾਰ ਅੱਜ। ਬਹੁਤ ਸੋਹਣੇ ਗੁੱਡ ਪਰਸਨ ਮਿਲੇ ਅੱਜ।
ਦੇਖ ਲਈ ਇੱਕ ਵਾਰੀ।
ਕੋਈ ਨਾ ਪੁੱਤ, ਪੈਂਟ ਖੋਲ ਕੀ।
ਨਹੀਂ ਵੀ ਆਹ ਲਾਈਟਾਂ ਕਰੀਆਂ ਹੁਣ।
ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਪਹਿਲਾਂ ਹੀ, ਇਹ ਕੈਮਰਾ ਬੰਦ ਕਰਕੇ ਨਾ ਤੁਹਾਨੂੰ ਸਵਾਲ ਕਰੂਗਾ।
ਇੰਟਰਵਿਊ ਦੀਆਂ ਤਿਆਰੀਆਂ ਹੋ ਰਹੀਆਂ ਨੇ।
ਲਿਆ ਤਾਂ ਇਧਰ ਸੁਣ ਲਈ ਗੱਲ।
ਬਲਾਉਣਾ ਜੀ ਐ।
ਬਸ ਹੁਣ ਖੁਸ਼ ਹੈ? ਹੁਣ ਤਾਂ ਤੈਨੂੰ ਮਾਫੀ ਮਿਲਾ।
ਨਾ ਯਾਰ, ਤੂੰ ਯਾਰ ਦੱਸ, ਮੈਂ ਤੈਨੂੰ ਸਪੈਸ਼ਲ ਜਦੇ ਕਹਿੰਦਾ ਉਹਦੇ ਨਾਲ ਬੰਦੇ ਨੇ ਕਹਿੰਦਾ ਐ, ਮੈਂ ਫਿਰ ਤੈਨੂੰ ਸਪੈਸ਼ਲ ਫੋਨ ਕਰਿਆ, ਮੈਂ ਬਈ ਸਤਿ ਸ੍ਰੀ ਅਕਾਲ ਵੀ ਤੈਨੂੰ ਬੁਲਾਈ ਮੈਨੇ ਯਾਰ।
ਤਾਂ ਜੀ ਤੁਸੀਂ ਦੇਖਿਆ ਅੱਜ ਘੋੜੇ ਦੀਆਂ ਵੀਡੀਓਜ਼। ਆਪਣਾ ਮਾਨ ਸਟੱਡ ਫਾਰਮ ਹੈ ਪਿੰਡ ਮੌੜਾ, ਆਪਣੇ ਭਰਾ ਹੁਣੀ ਨੇ ਵੀਰੇ, ਆਪਣੇ ਸਾਰੇ ਭਰਾ ਹੀ ਨੇ। ਤੇ ਹੁਣ ਵੀਰੇ ਹੁਣਾਂ ਨਾਲ ਹੀ ਖਾ ਪੀ ਕੇ ਆਪਾਂ ਚੱਲੇ ਹਾਂ ਘਰ ਨੂੰ। ਤਾਂ ਜੀ ਤਾਂ ਫਾਈਨਲੀ ਜੀ ਆਪਾਂ ਆਪਣੇ ਘਰ ਪਹੁੰਚ ਗਏ। ਤਾਂ ਹੁਣ ਵੱਜ ਚੁੱਕੇ ਰਾਤ ਦੇ 11, ਤਾਂ ਹੁਣ ਜਾ ਕੇ ਫ੍ਰੀ ਹੋਏ ਆ। ਤਾਂ ਕਿਉਂਕਿ ਘੋੜਿਆਂ ਦੀ ਵੀਡੀਓ ਵਗੈਰਾ ਬਣਾਉਣ ਤੋਂ ਬਾਅਦ ਤੁਹਾਨੂੰ ਜਿਵੇਂ ਪਤਾ ਹੈ ਕਿ ਇੰਟਰਵਿਊ ਹੋਇਆ ਸੀਗਾ। ਇੰਟਰਵਿਊ ਤੋਂ ਬਾਅਦ ਅਸੀਂ ਖਾਣ ਪੀਣ ਦੇ ਲਈ, ਡਿਨਰ ਕਰਨ ਦੇ ਲਈ ਆਪਣਾ ਦਿੜਬੇ ਗਏ ਸੀਗੇ। ਤਾਂ ਦਿੜਬਿਓਂ ਉੱਥੇ ਖਾ ਪੀ ਕੇ, ਗੱਲਾਂ ਬਾਤਾਂ ਕਰਕੇ, ਅੱਗੇ ਹਾਸੀ ਮਜ਼ਾਕ ਕਰਕੇ, ਉਹ ਤਾਂ ਨਹੀਂ ਰਿਕਾਰਡ ਕਰ ਸਕੇ ਕਿਉਂਕਿ ਸਾਰੇ ਫਰੈਂਡਸ ਬੈਠੇ ਸੀਗੇ ਉੱਥੇ। ਮੈਨੂੰ ਵੀਡੀਓ ਕਲਿੱਪਸ ਐਵੇਂ ਲੈਣੀਆਂ ਪਸੰਦ ਜਿਹੀਆਂ ਨਹੀਂ ਹੈਗੀਆਂ ਕਿ ਹਾਂ ਠੀਕ ਹੈ, ਜਿੱਥੇ ਆਪਣਾ ਹੁੰਦਾ ਮੈਂ ਜਗ੍ਹਾ 'ਤੇ ਬੰਦੇ ਦੇਖ ਕੇ ਹੀ ਕਰਦਾ ਵਾਂ ਕਿ ਆਪਾਂ ਉਰੋਂ ਲੈ ਸਕਦੇ ਹਾਂ। ਕਿ ਹੁਣ ਉੱਥੇ ਕਿਉਂਕਿ ਹਾਸੀ ਮਜ਼ਾਕ ਚੱਲਦਾ ਸੀ ਅਤੇ ਉੱਥੇ ਹੈ ਨਾ ਉਸ ਢੰਗ ਨਾਲ ਕਿ ਫੋਨ ਕੱਢ ਕੇ ਕਲਿੱਪਾਂ ਜਿਹੀਆਂ ਬਣਾਓ, ਉਹ ਨਹੀਂ। ਆਪਾਂ ਜਿਵੇਂ ਆ ਜਿੱਥੇ ਜਿੱਥੇ ਮੌਕਾ ਮਿਲਦਾ ਉੱਥੇ ਤੁਹਾਨੂੰ ਕਰਦੇ ਹਾਂ। ਤਾਂ ਕਮੈਂਟ ਜ਼ਰੂਰ ਕਰਿਓ ਕਿ ਕਿਵੇਂ ਤੁਹਾਨੂੰ ਲੱਗਿਆ ਅਤੇ ਘੋੜਾ ਕਿਵੇਂ ਲੱਗਿਆ। ਘੋੜਾ ਬਹੁਤ ਸੋਹਣਾ ਯਾਰ, ਠੀਕ ਹੈ। ਕਿਸੇ ਨੇ ਵੀ ਕੋਈ ਵੀ ਸਟੱਡ ਸਰਵਿਸ ਲੈਣੀ ਹੈ ਤਾਂ ਵੀਰੇ ਹੁਣਾਂ ਨੂੰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਮਾਨ ਸਟੱਡ ਫਾਰਮ, ਠੀਕ ਹੈ, ਪਿੰਡ ਮੌੜਾ। ਤਾਂ ਅਗਰ ਅੱਜ ਦਾ ਬਲੌਗ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਜੀ ਕੱਲ੍ਹ ਨੂੰ। Good night.